ਸੋ ਇਸ ਸਮੇਂ ਅਸੀਂ ਮੌਜੂਦ ਹਾਂ ਡਿਵੀਜ਼ਨ ਨੰਬਰ ਇੱਕ ਦੇ ਬਾਹਰ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੀ ਜਲੰਧਰ ਦੀ ਮਕਸੂਦਾ ਮੰਡੀ ਹੈ, ਲਗਾਤਾਰ ਉੱਥੇ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਵਿਵਾਦ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਦੋ ਨੰਬਰ ਦੇ ਵਿੱਚ ਪਰਚੀਆਂ ਕੱਟੀਆਂ ਜਾ ਰਹੀਆਂ, ਕਿਤੇ ਨਾ ਕਿਤੇ ਜਿਹੜੇ ਥੜੇ ਜਿੱਥੇ ਜਿਹੜਾ ਸਮਾਨ ਜਿਹੜਾ ਵੇਚਿਆ ਜਾਂਦਾ ਹੈ ਫਰੂਟ ਮੰਡੀ, ਕਿਤੇ ਉਹ ਕਬਜ਼ਿਆਂ ਦਾ ਰੌਲਾ ਚੱਲਦਾ ਹੋਇਆ ਨਜ਼ਰ ਆ ਰਿਹਾ। ਤੇ ਅੱਜ ਇੱਕ ਨਵਾਂ ਜਿਹੜਾ ਮਾਮਲਾ ਜਿਹੜਾ ਆ ਸਾਹਮਣੇ ਆਇਆ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਜਿਹੜੇ ਬੋਰਡ ਲਗਾਏ ਗਏ ਸੀਗੇ ਤੇ ਵਿਅਕਤੀਆਂ ਵੱਲੋਂ ਜਿਹੜਾ ਇਲਜ਼ਾਮ ਲਗਾਇਆ ਗਿਆ ਕਿ ਉਹ ਬੋਰਡ ਜਿਹੜਾ ਆ ਉਤਾਰ ਕੇ ਪਤਾ ਨਹੀਂ ਕਿਹੜੀ ਸਾਈਡ ਦੇ ਉੱਤੇ ਕਰ ਦਿੱਤਾ ਗਿਆ, ਜਿਹਦੇ ਨਾਲ ਜਿਹੜੀ ਸਾਡੀ ਬੇਅਦਬੀ ਜਿਹੜੀ ਹੈ ਹੋਈ ਹੈਗੀ ਧਰਮ ਦੀ। ਇਸ ਟਾਈਮ ਸਾਡੇ ਨਾਲ ਮੌਜੂਦ ਹੈ, ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਥਾਪਰ।
ਸੁਖਵਿੰਦਰ ਜੀ, ਕੀ ਸਾਰੀ ਗੱਲਬਾਤ ਹੋਈ ਹੈ ਕਿ ਅੱਜ ਤੁਹਾਨੂੰ ਇੱਕ ਨੰਬਰ ਥਾਣੇ ਦੇ ਇੱਧਰ ਆਣਾ ਪਿਆ ਸਾਰਿਆਂ ਨੂੰ ਇਕੱਠ ਕਰਕੇ?
ਸਾਡੇ ਕੋਲ ਸਵੇਰੇ ਰਸ਼ਪਾਲ ਬੱਬੂ ਤੇ ਇੰਦਰਜੀਤ ਹੋਣੀ ਆਏ ਸਾਡੇ ਫੜ ਤੇ।
ਇਹ ਰਸ਼ਪਾਲ ਬੱਬੂ ਤੇ ਇੰਦਰਜੀਤ ਕੌਣ ਨੇ ਇਹ?
ਇਹ ਪੁਰਾਣੀ ਜਿਹੜੀ ਐਸੋਸੀਏਸ਼ਨ ਇਹਦੇ ਪ੍ਰਧਾਨ ਤੇ ਚੇਅਰਮੈਨ ਆ।
ਓਕੇ, ਹੁਣ ਇਸ ਟਾਈਮ ਉਹ ਕੁਝ ਵੀ ਨਹੀਂ ਹੈਗੇ?
ਇਸ ਟਾਈਮ ਚਲੋ ਆਪਣੀ ਐਸੋਸੀਏਸ਼ਨ ਮੁਤਾਬਕ ਹੋਣਗੇ, ਸਾਡੇ ਲਈ ਤਾਂ ਅਸੀਂ ਆਪਣੀ ਐਸੋਸੀਏਸ਼ਨ ਬਣਾਈ, ਐਸੋਸੀਏਸ਼ਨ ਮੁਤਾਬਕ ਕੰਮ ਕਰਦੇ ਹਾਂ, ਕਿਉਂਕਿ ਜਿਹੜੀ ਐਸੋਸੀਏਸ਼ਨ ਬਣੀ ਹੈ ਤਕਰੀਬਨ ਸਾਰੇ ਧੱਕਾ ਕਰਦੇ ਸੀ ਦਲਿਤ ਲੋਕਾਂ ਨਾਲ, ਗਰੀਬ ਲੋਕਾਂ ਨਾਲ, ਇਸ ਕਰਕੇ ਐਸੋਸੀਏਸ਼ਨ ਸਾਡੀ ਬਣਾਈ ਗਈ ਹੈ।
ਠੀਕ ਹੈ ਜੀ। ਠੀਕ ਹੈ, ਹੁਣ ਕੀ ਗੱਲਬਾਤ ਹੋਈ ਜੀ?
ਹੁਣ ਗੱਲਬਾਤ ਇਹ ਕਿ ਸਾਨੂੰ ਸਵੇਰੇ ਫੜ ਤੇ ਆਏ, ਆ ਕੇ ਧਮਕੀਆਂ ਦੇ ਕੇ ਕਿ ਤੁਸੀਂ ਮੰਡੀ ਦੇ ਵਿੱਚ ਅਹ, ਗੈਰ ਕਾਨੂੰਨੀ ਕੰਮ ਕਰਦੇ ਆ, ਤੁਸੀਂ ਇਹ ਜਿਹੜਾ ਆ ਉਹ ਇਹ ਕੰਮ ਖਰਾਬ ਕਰਦੇ, ਬਦਅਮਨੀ ਫੈਲਾਉਂਦੇ ਆ। ਜਦ ਕਿ ਸਾਡੀ ਜਿਹੜੀ ਐਸੋਸੀਏਸ਼ਨ ਬਣੀ ਹੈ ਤਕਰੀਬਨ ਇਸੇ ਲਈ ਬਣੀ ਕਿ ਜਿਨ੍ਹਾਂ ਨਾਲ ਧੱਕਾ ਹੁੰਦਾ ਉਹ ਸਾਡੇ ਨਾਲ ਸਾਰੇ ਮੌਜੂਦ ਆ ਜਿਨ੍ਹਾਂ ਨੇ ਧੱਕਾ ਕੀਤਾ। ਔਰ ਨਾਲ ਇਹ ਕਹਿ ਕੇ ਗਏ ਵੀ ਇਸ ਬੋਰਡ ਤੁਹਾਡਾ ਲਾ ਦਿੱਤਾ ਹੈ, ਤੁਸੀਂ ਜੋ ਕਰਨਾ ਕਰ ਲਓ। ਧਮਕੀਆਂ ਵੀ ਦੇ ਕੇ ਗਏ ਆ ਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਬੋਰਡ ਲੱਗਾ ਸੀ, ਗੁਰਪੁਰਬ ਦੇ ਟਾਈਮ 'ਤੇ ਅਸੀਂ ਲਗਾਇਆ ਸੀ ਐਸੋਸੀਏਸ਼ਨ ਵੱਲੋਂ, ਉਹ ਇਹਨਾਂ ਨੇ ਲਾ ਦਿੱਤਾ ਔਰ ਕਹਿ ਕੇ ਵੀ ਧਮਕੀਆਂ ਦੇ ਕੇ ਗਏ ਆ।
ਨਹੀਂ, ਤੁਹਾਡੇ ਕੋਲੋਂ ਆਏ, ਤੁਸੀਂ ਕਹਿ ਰਹੇ ਹੋ ਧਮਕੀਆਂ ਦਿੱਤੀਆਂ, ਤੁਹਾਡੇ ਕੋਲ ਕੋਈ ਸਬੂਤ ਹੈਗਾ, ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਆਪਣੇ ਕੋਲ ਅਹ ਆਪਣੇ ਅਹ ਸਾਡੀ ਸੀਸੀਟੀਵੀ ਲੱਗੀ ਹੈ, ਤੁਹਾਨੂੰ ਦਿਖਾ ਦਿੰਦੇ ਇਹਦੇ ਵਿੱਚ ਜਿਹੜੀ।
ਸੀਸੀਟੀਵੀ ਦਿਖਾ ਦਿਓ ਸਾਨੂੰ ਇੱਕ। ਸੋ ਸੀਸੀਟੀਵੀ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ। ਇਹਦੇ ਵਿੱਚ ਇਸ ਟਾਈਮ ਕੌਣ ਕਿੱਥੇ ਹੈ ਜੀ, ਕਿੱਥੇ ਬੈਠਾ ਹੋਇਆ?
ਇਹ ਆਪਣੇ ਕਾਫੀ ਸਾਥੀ ਨਾਲ ਲੈ ਕੇ ਆਏ ਆ। ਇਹ ਤੀਹ ਚਾਲੀ ਸਾਥੀ ਸੀਗੇ, ਕੁਝ ਅਣਪਛਾਤੇ ਵਿਅਕਤੀ ਸੀ, ਕੁਛ ਮੰਡੀ ਦੇ ਬੰਦੇ ਸੀਗੇ। ਇਹ ਸਾਰੇ ਆ ਕੇ ਮੈਨੂੰ ਤੇ ਲੱਗਦੇ ਤਕਰੀਬਨ ਸਾਰੇ ਐਸੋਸੀਏਸ਼ਨ ਵਾਲੇ ਸੀ ਬੈਠੇ ਸੀਗੇ, ਇਹਨਾਂ ਦੇ ਵਿੱਚ ਆ ਕੇ ਧਮਕੀ ਦੇ ਕੇ ਗਏ ਆ ਵੀ ਤੁਹਾਡਾ ਹੁਣ ਤੁਹਾਨੂੰ ਆਪਣੇ ਸਿੱਧੇ ਹੋ ਜਾ, ਤੁਹਾਡਾ ਕੰਮ ਅਸੀਂ ਕਰ ਦੇਣਾ ਹੁਣ, ਵੀ ਤੁਹਾਡਾ ਬੋਰਡ ਤਾਂ ਦਿੱਤਾ ਲਾ। ਇਹ ਸਾਡੇ ਨਾਲ ਕੀਤਾ। ਇਸ ਦੀ ਸ਼ਿਕਾਇਤ ਅਸੀਂ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਦੇ ਕੇ ਆਏ ਹਾਂ ਔਰ ਸੀਪੀ ਸਾਹਿਬ ਕੋਲ ਵੀ ਜਾ ਕੇ ਇਸ ਗੱਲ ਦੀ ਸ਼ਿਕਾਇਤ ਕਰਾਂਗੇ।
ਨਹੀਂ, ਤੁਸੀਂ ਉਦੋਂ ਪੁੱਛਿਆ ਨਹੀਂਗਾ ਕਿ ਤੁਹਾਡਾ ਜੋ ਵੀ ਗੱਲਬਾਤ ਆ ਤੁਸੀਂ ਵੀ ਥਾਣੇ ਜਾ ਕੇ ਕਰੋ, ਤੁਹਾਨੂੰ ਇੱਥੇ ਆਉਣ ਦੀ ਕੀ ਲੋੜ ਸੀਗੀ?
ਕਹਿੰਦੇ ਅਸੀਂ ਥਾਣੇ ਨਹੀਂ, ਕਹਿੰਦੇ ਤੁਹਾਡੇ ਨਾਲ ਗੱਲ ਸਿੱਧੇ ਤੌਰ ਤੇ ਜਦੋਂ ਬੰਦੇ ਚਾਲੀ ਜਾ ਕੇ ਆਏ ਨਾ ਤਾਂ ਅਸੀਂ ਜਿਹੜਾ ਉਹ ਗੱਲ ਇੱਥੇ ਹੀ ਤੁਹਾਡੇ ਨਾਲ ਕਰਨੀ ਜਿਹੜੀ ਕਰਨੀ ਹੈ।
ਓਕੇ, ਹੁਣ ਅਹ, ਜੇ ਗੱਲ ਕਰੀਏ ਵੈਸੇ ਜਿਹੜਾ ਵਿਵਾਦ ਆ ਤੁਹਾਡਾ ਕਾਹਦੇ ਵਾਸਤੇ ਚੱਲ ਰਿਹਾ? ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਰੰਜਿਸ਼ ਹੋਣੀ ਆ ਜਾਂ ਕੋਈ ਪਿਛਲੀ।
ਇਹ ਸਾਰੇ ਵਿਵਾਦ ਉਹਨਾਂ ਨੇ ਛੇੜੇ ਹੋਏ ਆ। ਸਾਰੇ ਵਿਵਾਦ ਜਿਹੜੇ ਫੜਾਂ ਤੇ ਕੋਈ ਕਬਜ਼ੇ ਕਰਨੇ ਜਾਂ ਉਦੋਂ ਸਾਰੇ ਉਹਨਾਂ ਨੇ, ਸਾਡੇ ਚ ਇਹੋ ਜਿਹੀ ਕੋਈ ਗੱਲ ਨਹੀਂ, ਸਾਰੇ ਅਸੀਂ ਅਮਨ ਸ਼ਾਂਤੀ ਨਾਲ ਰਹਿ ਰਹੇ ਹਾਂ, ਆਪਣਾ ਕੰਮ ਕਰਦੇ ਹਾਂ। ਇਹ ਸਾਰੇ ਜਿਹੜੇ ਉਹਨਾਂ ਦੇ ਕੰਮ ਆ ਉਹੀ ਛੇੜਦੇ ਆ।
ਜਦੋਂ ਇਹ ਸਾਰੀ ਗੱਲਬਾਤ ਹੋਈ ਤੁਸੀਂ ਉਸ ਟਾਈਮ ਮੌਕੇ ਤੇ ਸੀਗੇ?
ਮੈਂ ਮੌਕੇ ਤੇ ਸੀ, ਸਾਡੀ ਸਾਡੀ ਐਸੋਸੀਏਸ਼ਨ ਸਾਡੀ ਮੌਕੇ ਤੇ ਸੀ ਉਸ ਟਾਈਮ ਤੇ।
ਪਰ ਦੂਜੀ ਪਾਰਟੀ ਦਾ ਕਹਿਣਾ ਇਹ ਹੈ ਕਿ ਜਿਹੜਾ ਬੋਰਡ ਜਿਹੜਾ ਉਤਾਰਿਆ ਇਹਨਾਂ ਨੇ ਇੱਕ ਸ਼ੈਤਾਨੀ ਬੰਦਾ ਆਪਣਾ ਖੜਾ ਕੀਤਾ ਸੀਗਾ, ਉੱਥੋਂ ਸਾਰੀ ਚੀਜ਼ ਕਰਵਾਈ ਹੋਈ ਹੈ।
ਉਹ ਜਿਹੜਾ ਚੋਰ ਵੀ ਕਦੀ ਕਹਿੰਦਾ ਹੁੰਦਾ ਮੈਂ ਚੋਰੀ ਕੀਤੀ ਆ, ਉਹਨਾਂ ਨੇ ਤਾਂ ਕਹਿਣੀ ਅਸੀਂ ਨਹੀਂ ਕੀਤਾ। ਸਾਨੂੰ ਕਹਿ ਕੇ ਗਏ ਵੀ ਤੁਹਾਡਾ ਕੰਮ ਕਰ ਦਿੱਤਾ ਸਿੱਧਾ, ਤੁਸੀਂ ਹੁਣ ਸਿੱਧੇ ਹੋ ਜਾਓ ਜਰਾ, ਸਾਨੂੰ ਇਹ ਗੱਲ ਕਹਿ ਕੇ ਗਏ ਆ।
ਕੀ ਕਹਿਣਾ ਹਨੀ ਭਾਜੀ ਤੁਹਾਡਾ? ਤੁਹਾਡਾ ਵੀ, ਕਿਉਂਕਿ ਉੱਥੇ ਤੁਹਾਡਾ ਹੀ ਫੜ ਲੱਗਾ ਹੋਇਆ ਉੱਥੇ।
ਮੇਰਾ ਮੇਰਾ ਫੜ ਉੱਤੇ ਲੱਗਾ ਭਾਜੀ। ਇਹਨਾਂ ਦਾ ਦੇਖੋ, ਇੱਕ ਤਾਂ ਇਹਨਾਂ ਨੇ ਪਹਿਲਾਂ ਧਰਮ ਵਾਲੀ ਗੱਲ ਕੀਤੀ ਕਿ ਬੋਰਡ ਲਾਣਾ ਕਿੱਡੀ ਕੁ ਚੰਗੀ ਗੱਲ ਆ, ਗੁਰੂ ਮਹਾਰਾਜ ਤਾਂ ਸਭ ਦੇ ਸਾਂਝੇ ਆ ਜੀ।
ਬਿਲਕੁਲ।
ਤੇ ਇਹਨਾਂ ਨੇ ਪਹਿਲਾਂ ਬੋਰਡ ਲਾਇਆ, ਉਸ ਤੋਂ ਬਾਅਦ ਇਹ ਭਾਈ ਸਾਹਿਬ ਆਪਣੇ ਚੇਅਰਮੈਨ ਐਸੋਸੀਏਸ਼ਨ ਦੇ, ਇਹਨਾਂ ਦੇ ਫੜ ਦੇ ਉੱਤੇ ਆਣ ਕੇ ਤੀਹ ਚਾਲੀ ਬੰਦੇ ਇਕੱਠੇ ਹੋ ਕੇ ਆਏ, ਆਣ ਕੇ ਇਹਨਾਂ ਨੂੰ ਧਮਕਾਉਣ ਲੱਗੇ। ਕੋਈ ਮਤਲਬ ਨਹੀਂ ਬਣਦਾ। ਜੇ ਤੁਸੀਂ ਕੋਈ ਗੱਲ ਕਰਨੀ ਸੀ, ਜੇ ਤੁਹਾਡੇ ਦਿਲ ਦੇ ਵਿੱਚ ਸੀਗੀ, ਦੋ ਚਾਰ ਜਣੇ ਆਂਦੇ, ਗੱਲ ਕਰਦੇ। ਹੁਣ ਇਹ ਕੰਮ ਕਰਨ ਵਾਲੇ ਬੰਦੇ ਐਸੋਸੀਏਸ਼ਨ, ਠੀਕ ਹੈ ਜੀ, ਐਸੋਸੀਏਸ਼ਨ ਦੇ ਮੇਨ ਮੈਂਬਰ ਨੇ, ਇਹਨਾਂ ਦੇ ਆਣ ਕੇ ਇਹਨਾਂ ਨੂੰ ਧਮਕਾਉਂਦੇ, ਇਹਨਾਂ ਦੀ ਕੀ ਛਵੀ ਬਣਾਉਂਦੇ ਪਏ ਮੰਡੀ ਦੇ ਵਿੱਚ? ਇਹਨਾਂ ਨੇ ਕੱਲ ਨੂੰ ਕੰਮ ਕਰਨਾ, ਕਿੰਨਾ ਮਾੜਾ ਕ੍ਰੀਏਟ ਹੁੰਦਾ ਪਿਆ ਇਹਨਾਂ ਵਾਸਤੇ ਮਾਹੌਲ ਜੀ, ਤੇ ਆਪਣੀ ਕੀ ਛਵੀ ਬਣਾ ਰਹੇ ਇਹ?
ਜਿਹੜੇ ਤੁਸੀਂ ਨਾਗਰਿਕ ਦੀ ਗੱਲ ਕਰਦੇ ਪਏ ਹੋ ਕਿ ਉਹੀ ਵਿਅਕਤੀ ਹੈ ਜਿਹਨੇ ਇਲੀਗਲ ਦੁਕਾਨਾਂ ਵੀ ਬਣਵਾਈਆਂ ਸੀਗੀਆਂ ਤੇ ਕਲੋਨੀ ਕੱਟੀ ਸੀ ਕੰਸਟਰਕਸ਼ਨ, ਇਹ ਉਹਦੀ ਗੱਲ ਹੀ ਹੋ ਰਹੀ ਹੈ।
ਜੀ ਜੀ ਇਹ ਕਹਿੰਦੇ ਆ ਕਿ ਜਿੰਨਾ ਕੋ ਦੁਕਾਨਾਂ ਉਹੋ ਹੀ ਲਾਇਸੈਂਸ ਵਾਲੇ ਕੰਮ ਕਰਨ, ਜਿੰਨਾ ਕੋ ਦੁਕਾਨਾਂ ਨਹੀਂ ਆ ਉਹ ਇੱਥੇ ਨਾ ਕਰਨ। ਮਤਲਬ ਕਿ ਦੱਬੇ ਕੁਲਚਰੇ ਜਿਹੜੇ ਸਾਡੇ ਦਲਿਤ ਲੋਕ ਹੈਗੇ, ਉਹ ਮਤਲਬ ਆੜਤ ਦਾ ਕੰਮ ਨਾ ਕਰ ਸਕਣ। ਇਹਨਾਂ ਦੇ ਕਹਿਣ ਦਾ ਮਕਸਦ ਇਹ ਹੈ। ਇਹ ਹੁਣ ਅੱਜ ਵੀ ਡੀਐਮਓ ਸਾਹਿਬ ਕੋਈ ਲੈ ਕੇ ਗਏ ਆ ਕਿ ਜਿਨ੍ਹਾਂ ਦੀਆਂ ਦੁਕਾਨਾਂ ਉਹਨਾਂ ਨੂੰ ਲਾਇਸੈਂਸ ਦੇਣ, ਉਸ ਤੋਂ ਬਗੈਰ ਲਾਇਸੈਂਸ ਨਾ ਦੇਣ। ਕੀ ਗੱਲ, ਅਸੀਂ ਦਬੇ ਕੁਚਲੇ ਲੋਕ, ਗਰੀਬ ਪਰਿਵਾਰ ਤੋਂ ਸੰਬੰਧ ਰੱਖਦੇ ਆ, ਅਸੀਂ ਆਪਣੇ ਆੜਤ ਦਾ ਕੰਮ ਨਹੀਂ ਕਰ ਸਕਦੇ? ਹੁਣ ਮੰਡੀ ਬੋਰਡ ਨੇ ਦਿੱਤੇ ਆ, ਫੜ ਦਿੱਤੇ ਆ, ਕੰਮ ਕਰਨ ਨੂੰ ਦਿੱਤੇ ਆ, ਇਹ ਕਬਜ਼ੇ ਕਹਿੰਦੇ ਫੜਾਂ ਨੂੰ, ਜਦ ਕਿ ਇਹਨਾਂ ਦੇ ਆਪ ਦੇ ਪੰਜ ਪੰਜ ਛੇ ਛੇ ਕਾ ਉਹ ਕਬਜ਼ੇ ਕੀਤੇ ਹੋਆ ਫੜਾਂ ਤੇ।
ਤੇ ਜਿਹੜੇ ਇਹਨਾਂ ਨੇ ਫੜਾਂ ਦੇ ਉੱਤੇ ਕਬਜ਼ੇ ਕੀਤੇ ਆ, ਉਹ ਜਿੱਦਾਂ ਤੁਸੀਂ ਕਿਹਾ ਕਿ ਚਾਰ ਚਾਰ ਪੰਜ ਪੰਜ ਫੜਾਂ ਤੇ ਨੇ ਕਬਜ਼ੇ ਕੀਤੇ, ਉਹ ਪੰਜਾਂ ਫੜਾਂ ਦੇ ਵਿੱਚ ਹੀ ਕੰਮ ਚੱਲਦਾ ਕਿ ਇੱਕ ਫੜ ਤੇ ਕੰਮ ਕਰਦੇ ਹੈਗੇ ਆ?
ਭਾਜੀ ਕੰਮ ਇਹਨਾਂ ਦਾ ਇੱਕ ਫੜ ਤੇ ਚੱਲਦਾ, ਚਾਰ ਫੜਾਂ ਤੇ ਇਹਨਾਂ ਨੇ ਉਹ ਲੱਕੜ ਦੇ ਲਾ ਕੇ ਛਿਕੜੇ ਜੇ ਤੇ ਕਰੇਟਾ ਰੱਖ ਕੇ ਇਹਨਾਂ ਨੇ ਕਬਜ਼ੇ ਕਰਕੇ ਉਹਨਾਂ ਨੂੰ ਬੰਦ ਕੀਤਾ ਆ ਕਿ ਸਾਡੇ ਫੜ ਆ, ਜਦ ਕਿ ਕੰਮ ਇਹ ਇੱਕ ਕਰਦੇ ਪਏ। ਸਰਕਾਰੀ ਥਾਵਾਂ ਹੈ, ਕਬਜ਼ੇ ਅਸਲ ਇਹਨਾਂ ਨੇ ਕੀਤੇ ਆ ਦੁਕਾਨਾਂ ਤੇ, ਕਬਜ਼ੇ ਕਦੀ ਫੜਾਂ ਤੇ ਨਹੀਂ ਹੁੰਦੇ। ਸਰਕਾਰੀ ਪ੍ਰਾਪਰਟੀਆਂ ਇਹ, ਨਾ ਤਾਂ ਇਹਨਾਂ ਦੇ ਐਫੀਡੈਵਿਟ ਆ, ਨਾ ਇਹਨਾਂ ਦੀ ਰਜਿਸਟਰੀਆਂ। ਇਹ ਕਬਜ਼ੇ ਕਿੱਦਾਂ ਹੋ ਸਕਦੇ? ਕਬਜ਼ੇ ਉਹ ਆ ਜਿਹੜੇ ਇਹਨਾਂ ਨੇ ਦੁਕਾਨਾਂ ਤੇ ਕੀਤੇ ਆ। ਇਹਨਾਂ ਦੀਆਂ ਦੁਕਾਨਾਂ ਦਸ ਦਸ ਬਾਅਦ ਤੀਹ ਤੀਹ ਦੀਆਂ ਦੁਕਾਨਾਂ ਜੀ, ਉਸ ਤੋਂ ਪਿੱਛੇ ਜਾ ਕੇ ਦੇਖੋ ਦਸ ਦਸ ਮਰਲੇ ਇਹਨਾਂ ਨੇ ਥਾਵਾਂ ਸਾਂਭੀਆਂ ਆ, ਤੇ ਇਹ ਸਾਨੂੰ ਦੱਸਦੇ ਪਏ ਅਸੀਂ ਕਬਜ਼ੇ ਕੀਤੇ ਆ। ਕਬਜ਼ੇ ਅਸਲ ਰਜਿਸਟਰੀਆਂ ਵਾਲੇ ਇਹਨਾਂ ਦੇ ਆ, ਕਿਹੜੇ ਮੰਡੀ ਬੋਰਡ ਧਿਆਨ ਨਹੀਂ ਦਿੰਦੀ। ਅਸੀਂ ਤਾਂ ਇਹ ਕਹਿੰਦੇ ਆ ਕਿ ਮੰਡੀ ਬੋਰਡ ਨੇ ਜੇ ਕਬਜ਼ੇ ਛਡਾਣੇ, ਪਹਿਲਾਂ ਤਾਂ ਇਹਨਾਂ ਦੀਆਂ ਦੁਕਾਨਾਂ ਵਾਲੇ ਕਬਜ਼ੇ ਛਡਾਣ। ਇਹ ਤਾਂ ਸਰਕਾਰੀ ਥਾਵਾਂ ਹੈ, ਜਿੱਦਣ ਮੰਡੀ ਬੋਰਡ ਤੇ ਕਹਿ ਦੂਗੇ ਸਾਰੇ ਆੜਤੀਆਂ ਨੇ ਉੱਠ ਜਾਣਾ। ਇਹ ਤੇ ਕੋਈ ਕਿਸੇ ਨੇ ਐਫੀਡੈਵਿਟ ਜਾਂ ਕੋਈ ਰਜਿਸਟਰੀ ਜਾਂ ਕੁਛ ਇਹਦਾ ਕੁਛ ਨਹੀਂ ਹੈਗਾ। ਇਹ ਤਾਂ ਸਰਕਾਰੀ ਥਾਵਾਂ।
ਤੇ ਤੁਸੀਂ ਮੰਡੀ ਬੋਰਡ ਨਾਲ ਕੋਈ ਗੱਲਬਾਤ ਨਹੀਂ ਕੀਤੀ ਹਜੇ ਤੱਕ ਕਿ ਫੜਾਂ ਦਾ?
ਭਾਜੀ ਮੰਡੀ ਬੋਰਡ ਦਾ ਉੱਠਿਆ ਸੀਗਾ, ਉਹਦੀ ਐਪਲੀਕੇਸ਼ਨ ਚੰਡੀਗੜ੍ਹੋਂ ਵੀ ਬਕਾਇਦਾ ਆਈ, ਪਰ ਇੱਥੇ ਜਲੰਧਰ ਮੰਡੀ ਬੋਰਡ ਨੇ ਕੋਈ ਹੋਰ ਤੇ ਐਕਸ਼ਨ ਨਹੀਂ ਲਿਆ। ਦੁਕਾਨਾਂ ਸਭ ਉਦਾਂ ਹੀ ਆ, ਸਭ ਫੜਾਂ ਦੇ ਵਿੱਚ ਗੋਲਮੋਲੀਆ ਕਰੀ ਜਾਂਦੇ, ਫੜਾਂ ਤੇ ਕਬਜ਼ੇ। ਫੜਾਂ ਦਾ ਅਸਲ ਦੇ ਵਿੱਚ ਕੋਈ ਕਬਜ਼ਾ ਨਹੀਂ ਭਾਜੀ, ਅਸਲ ਕਬਜ਼ਾ ਹੈਗਾ ਦੁਕਾਨਾਂ ਦਾ।
ਕੀ ਲੱਗਦਾ ਕਿ ਅੰਦਰ ਖਾਤੇ ਮੰਡੀ ਬੋਰਡ ਨੂੰ ਜਿਹੜੇ ਆ ਪੈਸਿਆਂ ਦੇ ਜਿਹੜੇ ਪੈਕਟ ਪਹੁੰਚਦੇ ਪਏ ਆ, ਸ਼ਾਇਦ ਇਸੇ ਕਰਕੇ ਆ ਚੀਜ਼ਾਂ ਹੁੰਦੀਆਂ ਪਈਆਂ?
ਭਾਜੀ ਸ਼ਰੇਆਮ ਪੁੱਜਦੇ ਪਏ, ਸਭ ਨੂੰ ਪਤਾ, ਸਭ ਨੂੰ ਪਤਾ ਉੱਥੇ ਮੰਡੀ ਦਾ ਮਾਹੌਲ ਇਹਨਾਂ ਨੇ ਕੀ ਕ੍ਰੀਏਟ ਕੀਤਾ ਪਿਆ। ਜਿਹੜੀ ਪੁਰਾਣੀ ਐਸੋਸੀਏਸ਼ਨ ਸੀਗੀ, ਇਹਨਾਂ ਨੇ ਹੁਣ ਕੀ ਕਹੀਏ, ਅਸੀਂ ਵੀ ਮੰਡੀ ਦੇ ਵਿੱਚ ਕੰਮ ਕਰਨਾ, ਪਰ ਸਭ ਕੁਝ ਚੱਲਦਾ ਮੰਡੀ ਬੋਰਡ ਤੋਂ। ਤਾਂ ਤੁਸੀਂ ਵੀ ਕਈ ਵਾਰੀ ਖਬਰ ਕੀਤੀ ਆ ਮੰਡੀ ਗੇਟ ਦਾ ਕੀ ਹਾਲਾਤ ਆ, ਜਾਂ ਮੰਡੀ ਦੀਆਂ ਪਿੱਛੇ ਪਰਚੀਆਂ ਆ ਉਹਨਾਂ ਦੇ ਕੀ ਹਾਲਾਤ ਆ। ਇਹਨਾਂ ਨੇ ਤੁਹਾਡੀ ਖਬਰ ਤੇ ਵੀ ਕੋਈ ਅੱਜ ਤੱਕ ਕਾਰਵਾਈ ਸਹੀ ਤਰ੍ਹਾਂ ਕਰਦੇ ਨਹੀਂ ਪਏ। ਇਹ ਗੋਲਮੋਲ ਕਰ ਜਾਂਦੇ, ਇਹਨਾਂ ਦੇ ਜੋ ਚੜਾਵੇ ਚੜ੍ਹਦੇ ਉਹ ਸ਼ਰੇਆਮ ਚੜ੍ਹਦੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਭਾਜੀ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਇਹਨਾਂ ਨੇ ਪਹਿਲਾਂ ਬੋਰਡ ਲਾਇਆ, ਤੇ ਤੀਸਰਾ ਦੂਸਰੇ ਨੰਬਰ ਤੇ ਜਿਹੜਾ ਅੱਜ ਤੀਹ ਚਾਲੀ ਬੰਦੇ ਇਕੱਠੇ ਹੋ ਕੇ ਕਿਸੇ ਆੜਤੀਏ ਦੇ ਫੜ ਦੇ ਉੱਤੇ ਆਣ ਕੇ ਉਹਨੂੰ ਧਮਕੀਆਂ ਦੇ ਕੇ ਜਾਣੀਆਂ, ਗੁੰਡਾਗਰਦੀ ਕਰਨੀ, ਪਰ ਸ਼ਰਾਰਤੀ ਅਨਸਰ ਬੁਲਾ ਕੇ ਬਾਹਰੋਂ ਗੁੰਡਾਗਰਦੀ ਕਰਾਉਣੀ, ਇਹ ਕਿੰਨੀ ਕੁ ਵਾਜਬ ਹੈ? ਤੇ ਕਾਰਵਾਈ ਕਰਨੀ ਚਾਹੀਦੀ। ਦੂਸਰਾ, ਇਹਨਾਂ ਦੀਆਂ ਕਿਹੜੀਆਂ ਦੁਕਾਨਾਂ ਤੇ ਕਬਜ਼ੇ ਆ, ਉਹ ਪਹਿਲਾਂ ਖਤਮ ਕਰਨੇ ਚਾਹੀਦੇ। ਬਕਾਇਦਾ ਚੰਡੀਗੜ੍ਹ ਤੋਂ ਇਸ ਮਾਮਲੇ ਤੇ ਚਿੱਠੀ ਆਈ ਸੀ, ਇਹ ਮੰਡੀ ਬੋਰਡ ਨੇ ਕੋਈ ਇਹ ਤੇ ਐਕਸ਼ਨ ਨਹੀਂ ਲਿਆ। ਕਿਰਪਾ ਕਰਕੇ ਮੈਂ ਮੰਡੀ ਬੋਰਡ ਨੂੰ ਵੀ ਕਹੂੰਗਾ ਤੇ ਇਹਨਾਂ ਨੂੰ ਵੀ ਕਹੂੰਗਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਪ੍ਰਸ਼ਾਸਨ ਨੂੰ ਵੀ।
ਜੇ ਹੁਣ ਵੀ ਪ੍ਰਸ਼ਾਸਨ ਤੁਹਾਡੀ ਸੁਣਵਾਈ ਨਹੀਂ ਕਰਦਾ, ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਭਾਈ, ਸਾਡਾ ਅਗਲਾ ਸਟੈਪ ਇਹੀ ਆ ਕਿ ਅਸੀਂ ਜਿੱਥੇ ਤੱਕ ਹੋ ਸਕਿਆ, ਸ਼ਾਇਦ ਮੰਡੀ ਗੇਟ ਤੇ ਅਸੀਂ ਧਰਨਾ ਦੇਣਾ ਪਵੇ, ਅਸੀਂ ਉਹ ਵੀ ਦਵਾਂਗੇ। ਸੀਪੀ ਸਾਹਿਬ ਨੂੰ ਵੀ ਮਿਲ ਮੁਲਾਕਾਤ ਕਰਾਂਗੇ, ਜੋ ਬਣਦੀ ਕਾਰਵਾਈ ਅਸੀਂ ਕਰਵਾ ਕੇ ਹਟਣੀ ਹੈ।
ਸੋ ਇਹ ਸੀਗੇ ਮੰਡੀ ਦੇ ਮੈਂਬਰ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਲਗਾਤਾਰ ਮੰਡੀ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਅ, ਜਿਹੜਾ ਮਾਹੌਲ ਹੈ ਕ੍ਰੀਏਟ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਇਲੀਗਲ ਪਰਚੀ ਚੱਲਦੀ ਹੋਈ ਹੈ, ਕਿਤੇ ਨਾ ਕਿਤੇ ਜੇ ਗੱਲ ਕਰੀਏ ਫੜਾ ਜਿਹੜੇ ਗੈਰ ਕਾਨੂੰਨੀ ਜਿਹੜੀ ਗੈਰ ਕਾਨੂੰਨੀ ਜਿਹੜੀ ਹੁਣ ਲੱਗਦੀ ਪਈ ਹੈ। ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਉੱਥੇ ਇਹਨਾਂ ਦਾ ਕਹਿਣਾ ਇਹ ਹੈ ਕਿ ਪ੍ਰਸ਼ਾਸਨ ਨੂੰ ਜਿਹੜੀ ਸਾਡੀ ਵੱਲੋਂ ਦਰਖਾਸਤ ਦਿੱਤੀ ਅ, ਜਿਹੜੀ ਗਈ ਹੈ, ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਜਲਦ ਤੋਂ ਜਲਦ ਜਿਹੜਾ ਇਸ ਮਸਲੇ ਦਾ ਹੱਲ ਕੀਤਾ ਜਾਵੇ, ਕਿਉਂਕਿ ਕੋਈ ਨਾ ਕੋਈ ਜਿਹੜਾ ਮਸਲਾ ਹੈ ਕਿਤੇ ਨਾ ਕਿਤੇ ਉਹ ਧਾਰਮਿਕ ਮੁੱਦੇ ਦੇ ਨਾਲ ਜਿਹੜਾ ਉਸ ਤੋਂ ਬਾਅਦ ਜੁੜਦਾ ਹੋਇਆ ਨਜ਼ਰ ਆਉਂਦਾ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰਦਾ ਹੈ ਤੇ ਕੌਣ ਜਿਹੜਾ ਗਲਤ ਹੈ ਤੇ ਕੌਣ ਸਹੀ ਹੈ ਉਹ ਸਾਬਤ ਕਰਕੇ ਤੇ ਗਲਤ ਵਿਅਕਤੀ ਉੱਤੇ ਜਿਹੜਾ ਪਰਚਾ ਦਰਜ ਕਰਦਾ ਹੈ। ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸਏ ਟੀਵੀ, ਜਲੰਧਰ।